ਬਹੁਤ ਭਾਗਾਂ ਵਾਲਾ ਦਿਨ ਹੈ, ਸਾਡੇ ਐਮਐਲਏ ਸਾਹਿਬ ਆਏ ਨੇ। ਉਹਨਾਂ ਨੇ ਸਾਡੇ ਇੱਥੇ ਗਲੀ ਸੜਕਾਂ ਦਾ ਕੰਮ ਵੀ ਕਰਵਾਉਣਾ ਹੈ ਤੇ ਸੀਵਰੇਜ ਦਾ ਵੀ ਜ਼ਰੂਰੀ ਬਹੁਤ- ਪਹਿਲਾਂ ਤੇ ਸੀਵਰੇਜ ਦਾ ਜ਼ਰੂਰੀ ਕੰਮ ਸੀਗਾ ਸਾਡਾ। ਸੀਵਰੇਜ ਜ਼ਰੂਰ ਬਣਵਾਉਣ, ਕਿਉਂਕਿ ਤੁਹਾਨੂੰ ਪਤਾ ਹੀ ਹੈ ਫਿਰ ਪਾਣੀ ਪਿੱਛੇ ਲੜਾਈਆਂ ਹੁੰਦੀਆਂ ਨੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ ਜੀ। ਪ- ਅਸੀਂ ਪੰਜ ਸਾਲ ਤੋਂ ਇੱਥੇ ਰਹਿ ਰਹੇ ਹਾਂ ਜੀ। ਇੱਥੇ ਮੀਂਹ ਪੈ- ਪੈਣ ਤੇ ਪਾਣੀ ਬਹੁਤ ਖੜ ਜਾਂਦਾ ਸੀਗਾ। ਜਦ ਚੰਨੀ ਸਾਹਿਬ ਮੁੱਖ ਮੰਤਰੀ ਸੀ, ਉਹਨਾਂ ਕੋਲ ਕਿੰਨੀ ਵਾਰ ਅਸੀਂ ਗਏ ਵੀ ਇਹ ਵੀ ਗਲੀ ਪੱਕੀ ਕਰ ਕਰ ਦਿਓ ਤੇ ਸੀਵਰੇਜ ਪਾ ਦਿਓ ਜੀ, ਪਾਣੀ ਦੀ ਨਿਕਾਸੀ ਦਾ ਹੱਲ ਕਰ ਦਿਓ। ਉਹਨਾਂ ਨੇ ਹੁਣ ਤੱਕ ਨਹੀਂ ਕਰਿਆ ਜੀ। ਆਮ ਆਦਮੀ ਪਾਰਟੀ ਦੀ ਸਰਕਾਰ, ਐਮਐਲਏ ਡਾਕਟਰ ਚਰਨਜੀਤ ਸਿੰਘ ਚੰਨੀ ਜੀ ਕੋਲ ਜਾ ਇਹ ਮਸਲਾ ਪਹੁੰਚਿਆ ਤੇ ਉਹਨਾਂ ਨੇ ਡਾ- ਨਾਲ ਦੀ ਨਾਲ ਇਹ ਕੰਮ ਸ਼ੁਰੂ ਕਰਵਾਤੇ ਆ ਜੀ, ਤੇ ਉਹਨਾਂ ਦਾ ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਡਾਕਟਰ ਚਰਨਜੀਤ ਸਿੰਘ ਚੰਨੀ ਜੀ ਦਾ ਜੀ ਤੇ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਵਾਰਡ ਨੰਬਰ ਪੰਦਰਾਂ, ਤੇ ਅਸੀਂ ਇੱਥੋਂ ਪੰਦਰਾਂ ਵੀਹ ਸਾਲ ਤੋਂ ਰਹਿ ਰਹੇ ਹਾਂ ਤੇ ਸਾਡੀ ਰੋਡ ਦੀ ਸਮੱਸਿਆ ਦਾ ਸਭ ਨੂੰ ਪਤਾ ਸੀ, ਕਾਫੀ ਸਾਲਾਂ ਤੋਂ ਚੱਲੀ ਆ ਰਹੀ ਹੈ ਨਾ। ਇਹਦੇ ਨਾਲ ਕੁਝ ਹੋਰ ਵੀ ਅ, ਚੀਜ਼ਾਂ ਸੀਗੀਆਂ, ਜਿਵੇਂ ਇਲੈਕਟ੍ਰਿਸਿਟੀ ਦਾ ਬਹੁਤ ਮਾੜਾ ਹਾਲ ਸੀ ਸਾਡੇ, ਲਾਈਟ ਨਹੀਂ ਪੂਰੀ ਆਉਂਦੀ ਸੀਗੀ ਤੇ ਰੋਡ ਦੇ ਨਾਲ ਨਾਲ ਬਣਾਉਣ ਲੱਗੇ ਸੀਗੇ ਤੇ ਐਮਐਲਏ ਸਾਹਿਬ ਨੇ ਕਿਹਾ ਵੀ ਰੋਡ ਦੇ ਨਾਲ ਨਾਲ ਅਸੀਂ ਸੀਵਰੇਜ ਤੇ ਪਾਣੀ ਦਾ ਵੀ ਸਪਲਾਈ ਨਾਲ ਦੀ ਨਾਲ ਕਰਵਾ ਕੇ ਦੇਣੀ ਹੈ, ਤੇ ਉਹ ਵੀ ਧੰਨਵਾਦ ਹੈ ਇਹਨਾਂ ਦਾ ਜਿਹੜਾ ਨੇ ਨਾਲ ਦੀ ਨਾਲ ਸਾਰੇ ਕੰਮ ਨਿਬੇੜੇ ਸਾਡੇ। ਔਰ ਜਿਹੜਾ ਬਿਜਲੀ ਦਾ ਸਾਡਾ ਲ- ਮੁੱਦਾ ਸੀ, ਵੀਹ ਪੱਚੀ ਸਾਲ ਤੋਂ ਲਟਕ ਰਿਹਾ ਸੀਗਾ, ਉਹ ਵੀ ਹੁਣ ਇਹਨਾਂ ਨੇ ਨਿਬੇੜਿਆ ਜੀ। ਉਹ ਤਾਰਾਂ ਤੂਰਾਂ ਆ ਚੁੱਕੀਆਂ, ਉਹ ਵੀ ਕੰਮ ਜਲਦੀ ਮੁੱਕ ਜਾਏਗਾ ਜੀ। ਹੁਣ ਮੈਨੂੰ ਲੱਗਦਾ ਜੀ ਸਾਡੇ ਮਹੱਲੇ ਦਾ ਸਾਰਾ ਹੀ ਕੰਮ ਖਤਮ ਹੋ ਚੁੱਕਿਆ ਜੀ। ਅਸੀਂ ਬਹੁਤ ਖੁਸ਼ ਹਾਂ ਮਹੱਲੇ ਵਾਲੇ ਵੀ ਸਾਡੀ ਰੋਡ ਬਣ ਗਈ ਆ। ਅਸੀਂ ਬਹੁਤ ਬੁਰੇ ਹਾਲ ਸੀਗਾ ਜੀ, ਪਾਣੀ ਖੜਦਾ ਤਾਂ ਬਿਮਾਰੀਆਂ ਹੁੰਦੀਆਂ ਸੀ, ਮੱਛਰ ਆਉਂਦੇ ਤੇ ਹੁਣ ਚਲੋ ਸੀਵਰੇਜ ਪੈ ਜਾਏਗੀ ਜੀ। ਧੰਨਵਾਦ ਐਮਸੀ ਸਾਹਿਬ ਦਾ, ਧੰਨਵਾਦ ਪ੍ਰਧਾਨ ਸਾਹਿਬ ਦਾ, ਧੰਨਵਾਦ ਐਮਐਲਏ ਸਾਹਿਬ ਦਾ।
ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਖੁਸ਼ੀ ਨਾਲ ਦੱਸਣਾ ਚਾਹੁੰਦਾ ਵੀ ਤਕਰੀਬਨ ਸਾਨੂੰ ਛੇ ਮਹੀਨੇ ਤੋਂ ਸੰਘਰਸ਼ ਕਰ ਰਹੇ ਸੀਗੇ। ਸਾਡੇ ਕੋਲ ਮਹੱਲੇ ਵਾਲੇ ਅ, ਦੱਸ ਰਹੇ ਸੀਗੇ ਵੀ ਅਸੀਂ ਬਹੁਤ ਸਾਲਾਂ ਤੋਂ ਇੱਥੇ ਰਹਿ ਰਹੇ ਹਾਂ, ਸਾਡੀਆਂ ਐਨਓਸੀਆਂ ਹੋਈਆਂ ਹੋਈਆਂ, ਨਕਸ਼ੇ ਸਾਡੇ ਪਾਸ ਹੈ, ਪਰ ਨਗਰ ਕੌਂਸਲ ਇਹਨਾਂ ਨੂੰ ਇਹ ਕਹਿੰਦੀ ਰਹੀ ਵੀ ਇਹ ਤਾਂ ਜੀ ਕਲੋਨੀ ਇਲੀਗਲ ਹੈ, ਇਹ ਗੈਰ ਕਾਨੂੰਨੀ ਕਲੋਨੀ ਹੈ। ਉਹ ਦਿਨ ਆਇਆ ਵੀ ਸਾਡਾ ਜਿਹੜਾ ਅੱਜ ਇੱਥੇ ਤਕਰੀਬਨ ਚੌਂਤੀ ਲੱਖ ਰੁਪਏ ਦਾ ਸੀਵਰੇਜ ਤੇ ਵਾਟਰ ਸਪਲਾਈ ਦਾ ਤੇ ਪੱਚੀ ਲੱਖ ਦਾ ਜਿਹੜਾ ਗਲੀ ਦੇ ਕੰਮਾਂ ਦਾ, ਜਿਹੜਾ ਇੱਥੇ ਲੌਕਟਾਂ ਲੱਗਣੀ, ਉਹਦੇ ਕੰਮਾਂ ਦਾ ਅੱਜ ਉਦਘਾਟਨ ਹੋਇਆ ਹੈ।
ਮੈਂ ਕਾਉਂਸਲਰ ਰਾਜਪ੍ਰੀਤ ਸਿੰਘ ਰਾਜੀ, ਵਾਰਡ ਨੰਬਰ ਪੰਦਰਾਂ ਤੋਂ। ਅੱਜ ਸਾਡੇ ਮਾਨਯੋਗ ਐਮਐਲਏ ਸਾਹਿਬ ਆਮ ਆਦਮੀ ਪਾਰਟੀ ਵਾਲੇ ਨੇ ਅ, ਉਦਘਾਟਨ ਕਰਿਆ ਸੀਵਰੇਜ ਦਾ, ਜਿਹੜਾ ਪੈਂਤੀ ਲੱਖ ਚਾਲੀ ਹਜ਼ਾਰ ਰੁਪਏ ਦਾ ਇਹ ਟੈਂਡਰ ਹੋਇਆ ਸੀ। ਅੱਜ ਜਿੰਨੀਆਂ ਵੀ ਪਿਛਲੇ ਪਾਸੇ ਸੀਐਮ ਸਾਹਿਬ ਦੇ ਕੋ- ਅ, ਕੋਠੀ ਦੇ ਬੈਕ ਸਾਈਡ ਜਿੰਨੀਆਂ ਗਲੀਆਂ, ਉਹਨਾਂ ਦਾ ਸੀਵਰੇਜ ਔਰ ਵਾਟਰ ਸਪਲਾਈ ਦਾ ਕੰਮ ਸ਼ੁਰੂ ਹੋਇਆ ਹੈ। ਕਿਉਂਕਿ ਬੇਸ਼ੱਕ ਅਸੀਂ ਕਾਉਂਸਲਰ ਆਪਣੇ ਹਾਊਸ ਦੇ ਵਿੱਚ ਮਤੇ ਪਾਸ ਕਰ ਦਿੰਦੇ ਆ, ਪਰ ਮੌਜੂਦਾ ਸਰਕਾਰ ਨਾਲ ਮਿਲ ਕੇ ਹੀ ਕੰਮ ਕਰਾਉਣੇ ਹੁੰਦੇ ਆ। ਉਹ ਕੰਮ ਪਾਸ ਹੋਇਆ। ਇਸ ਤੋਂ ਬਿਨਾਂ ਜਦ ਸੀਵਰੇਜ ਵਾਟਰ ਸਪਲਾਈ ਪੈਗੀ, ਨਾਲੇ ਫਿਰ ਪੱਚੀ ਲੱਖ ਰੁਪਏ ਦਾ ਇਸ ਗਲੀ ਦਾ ਇੰਟਰਲੌਕ ਟਾਇਲ ਦਾ ਕੰਮ ਆ। ਸੋ ਅਸੀਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਨਾਲ ਮਿਲ ਕੇ, ਪ੍ਰਧਾਨ ਜੀ ਨਗਰ ਕੌਂਸਲ ਦੇ ਆ, ਸਾਰੀ ਪਾਰਟੀ ਨੇ ਨਾਲ ਮਿਲ ਕੇ ਜੋ ਕੰਮ ਇਹ ਪਾਸ ਕਰਿਆ ਤੇ ਟੈਂਡਰ ਹੋਣ ਤੋਂ ਬਾਅਦ ਸ਼ੁਰੂ ਹੋ ਗਿਆ। ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਅੱਜ ਸਰਦਾਰ ਡਾਕਟਰ ਚਰਨਜੀਤ ਚਰਨਜੀਤ ਜੀ ਐਮਐਲਏ ਹਲਕਾ ਸ੍ਰੀ ਚਮਕੌਰ ਸਾਹਿਬ ਦਾ ਧੰਨਵਾਦ ਕਰਦਾ। ਉਹਨਾਂ ਦੀ ਰਹਿਨੁਮਾਈ ਦੇ ਵਿੱਚ ਵਾਰਡ ਨੰਬਰ ਪੰਦਰਾਂ ਰਾਜਵੀਰ ਜੀ ਰਾਜੀ ਹੈ ਸਾਡੇ, ਇੱਧਰ ਸਾਡੇ ਨਵਦੀਪ ਟੋਨੀ ਜੀ ਹੈ ਤੇ ਜੇਈ ਸਾਹਿਬ ਖੜੇ ਆ ਸਾਰੇ ਸਾਡੇ। ਇਹ ਜਿਹੜਾ ਕੰਮ ਆ ਵਧੀਆ ਹੋ ਰਿਹਾ। ਮਹੱਲੇ ਵਾਸੀ ਬੜੇ ਪਰੇਸ਼ਾਨ ਸੀ ਪੰਦਰਾਂ ਪੰਜ ਸੱਤ ਸਾਲ ਤੋਂ, ਕਿਉਂ ਅੱਗੇ ਚੰਨੀ ਸਾਹਿਬ ਦੀ ਕੋਠੀ ਆ, ਉੱਥੇ ਕੰਮ ਹੋ ਗਿਆ ਸੀ, ਪਿੱਛੇ ਰਹਿ ਗਿਆ ਸੀ ਬਾਕੀ। ਇਹ ਬਾਕੀ ਕੰਮ ਦੇਖੋ ਸੀਵਰ ਬੋਰਡ ਦਾ ਕੰਮ ਆ ਤੇ ਇਸ ਤੋਂ ਬਾਅਦ ਇੰਟਰਲੌਕ ਟਾਇਲ ਦਾ ਜੋ ਅਸੀਂ ਪਾਸ ਕਰਿਆ ਵਾ, ਤਕਰੀਬਨ ਇਹ ਮੈਂ ਕਹਿੰਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੂਰਾ ਮੁਕੰਮਲ ਹੋ ਜਾਏਗਾ ਤੇ ਵਾਰਡ ਵਾਸੀ ਬੜੇ ਮਤਲਬ ਖੁਸ਼ ਆ ਇਸ ਗੱਲੋਂ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਤੇ ਅ, ਡਾਕਟਰ ਐਮਐਲਏ ਸਾਹਿਬ ਦਾ, ਜਿਨ੍ਹਾਂ ਦੀ ਬਦੌਲਤ ਇਹ ਕੰਮ ਹੋ ਰਿਹਾ। ਧੰਨਵਾਦ ਜੀ।
ਇੱਕ ਬਹੁਤ ਦੇਰ ਦਾ ਲਟਕਿਆ ਹੋਇਆ ਕੰਮ ਸੀ ਜੋ ਤੁਸੀਂ ਗਲੀ ਦੇਖ ਰਹੇ ਹੋ, ਇਹ ਇਹ ਤਕਰੀਬਨ ਅ, ਤਿੰਨ ਅ, ਪੈਂਤੀ ਲੱਖ ਦਾ ਕੰਮ ਹੈ।
ਪੈਂਤੀ ਲੱਖ ਚਾਲੀ ਹਜ਼ਾਰ।
ਇਹਦੇ 'ਚ ਜਿਹੜਾ ਹੈਗਾ ਅ, ਸੀਵਰੇਜ ਪੈਣਾ ਹੈ ਤੇ ਵਾਟਰ ਸਪਲਾਈ। ਇਹ ਬਹੁਤ ਦੇਰ ਦਾ ਲਮਕਿਆ ਹੋਇਆ ਕੰਮ ਸੀ। ਤੁਸੀਂ ਦੇਖ ਰਹੇ ਹੋ ਬਿਲਕੁਲ ਨਾਲ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਕੋਠੀ ਹੈ, ਕਿਵੇਂ ਉਹਨਾਂ ਨੇ ਲਸ਼ਕਾਈ ਪਈ ਹੈ। ਲੇਕਿਨ ਆਮ ਲੋਕ ਜਿਹੜੇ ਤੰਗ ਹੋ ਰਹੇ ਸੀ, ਤਕਰੀਬਨ ਚਾਰ ਸਾਲ ਹੋ ਗਏ ਇਹਨਾਂ ਨੂੰ ਇਹ- ਇਸ ਦੀ ਉਡੀਕ 'ਚ। ਲੇਕਿਨ ਹੁਣ ਜਦੋਂ ਗੱਲ ਮੇਰੇ ਕੋਲ ਆਈ ਤਾਂ ਅਸੀਂ ਨਾਲ ਦੀ ਨਾਲ ਜਿਹੜਾ ਇਹਨਾਂ ਦੀ ਗੱਲ ਸੁਣ ਕੇ ਇਹ ਕਰ ਰਹੇ ਹਾਂ। ਸੋ ਵਧਾਈ ਦੇ ਪਾਤਰ ਹੈ ਸਾਰੇ, ਬਹੁਤ ਇੱਥੇ ਜਿੰਨੇ ਨਿਵਾਸੀ ਨੇ। ਸੋ ਸਾਰੇ ਸਾਡੇ ਪ੍ਰਧਾਨ ਜੀ, ਐਮਸੀ ਸਾਹਿਬਾਨ, ਸਾਡੇ ਨਵਦੀਪ ਟੋਨੀ ਜੀ, ਹੋਰ ਸਾਰੇ ਪਹੁੰਚੇ ਨੇ, ਮਿਹਰਬਾਨ ਜੀ।
ਸਵਾ ਦੋ ਕਰੋੜ ਦਾ ਹੋਰ ਕੰਮ ਪਾਸ ਹੈ ਸ਼ਹਿਰ ਦਾ।
ਹਾਂਜੀ, ਸੋ ਇੱਕ ਬਹੁਤ ਵੱਡੀ ਗੱਲ ਹੈ ਕਿਉਂਕਿ ਜੋ ਜਿਹੜੀ ਸਾਡੀ ਪਾਰਟੀ ਹੈ ਉਹ ਆਮ ਲੋਕਾਂ ਦੀ ਪਾਰਟੀ ਹੈ, ਆਮ ਲੋਕਾਂ ਲਈ ਕੰਮ ਕਰਦੀ ਹੈ। ਅਸੀਂ ਕੋਈ ਜ਼ਗੀਰਦਾਰ ਇਜਾਰੇਦਾਰ ਲੋਕ ਨਹੀਂ ਆ, ਆਮ ਘਰਾਂ ਚੋਂ ਆਏ ਆ, ਨਾ ਹੀ ਲੁੱਟਮਾਰ ਕਰਦੇ। ਸੋ ਲੋਕਾਂ ਨੂੰ ਵਿਸ਼ਵਾਸ ਮੈਂ ਦਵਾਉਣਾ ਵੀ ਜਿਹੜੇ ਵੀ ਕੰਮ ਰਹਿ ਗਏ, ਅ, ਸਾਰੇ ਲੋਕ ਆ- ਆਪਣੇ ਆਪ ਦੱਸ ਰਹੇ ਕਿ ਬਿਜਲੀ ਦੇ ਵੀ ਜਿਹੜੇ ਕੰਮ ਹੈ ਉਹ ਵੀ ਹੋ ਗਏ ਆ, ਵਧੀਆ ਕੰਮ ਹੋ ਰਿਹਾ। ਬਾਕੀ ਵੀ ਸਾਰੀਆਂ ਗਲੀਆਂ ਪਿੱਛੇ ਪਿੱਛੇ ਜੇ ਜਿਹੜੀਆਂ ਬਣੀਆਂ ਉਹ ਵੀ ਪਿਛਲੇ ਆ ਸਾਢੇ ਤਿੰਨ ਸਾਲ ਦੇ ਅੰਦਰ ਬਣੀ। ਅ, ਸੀਵਰੇਜ ਦਾ, ਪਾਣੀ ਦਾ ਇਹਨਾਂ ਨੇ ਆਪਣਾ ਕਰਵਾ ਲਿਆ ਸੀ ਸਾਬਕਾ ਮੁੱਖ ਮੰਤਰੀ ਨੇ, ਲੇਕਿਨ ਇਹ ਇਹ ਹਿੱਸਾ ਛੱਡਤਾ ਸੀ। ਸੋ ਅਸੀਂ ਕਿਸੇ ਨਾਲ ਵਿਤਕਰਾ ਨਹੀਂ ਕਰਦੇ, ਉਹਨਾਂ ਨੇ ਕਰਾ ਲਿਆ ਕੋਈ ਗੱਲ ਨਹੀਂ, ਪਰ ਆਮ ਲੋਕਾਂ ਦੇ ਕੰਮ ਅਸੀਂ ਇਦਾਂ ਹੀ ਕਰਦੇ ਰਵਾਂਗੇ। ਔਰ ਸਵਾ ਦੋ ਕਰੋੜ ਦੇ ਜਿਹੜੇ ਹੋਰ ਕੰਮ ਹੈ ਸ਼ਹਿਰ ਦੇ, ਸੀਵਰੇਜ ਦੇ, ਵਾਟਰ ਸਪਲਾਈ ਦੇ, ਉਹ ਵੀ ਉਹਦਾ ਵੀ ਜਿਹੜਾ ਹੈਗਾ ਪਾਸ ਹੋ ਚੁੱਕਿਆ, ਅਲਾਟਮੈਂਟ ਹੋ ਗਈ ਹੈ, ਟੈਂਡਰ ਲੱਗ ਲੱਗ ਗਿਆ, ਟੈਂਡਰ ਟੈਂਡਰ ਹੁਣ ਲੱਗ ਜਾਣਾ ਤੇ ਬਹੁਤ ਜਲਦ ਜਿਹੜੇ ਰਹਿੰਦੇ ਕੰਮ ਹੈ ਸ਼ਹਿਰ ਦੇ, ਉਹ ਵੀ ਹੋ ਜਾਣਗੇ।
ਅਲਾਟਮੈਂਟ ਹੋ ਗਈ। ਹਾਂਜੀ ਹਾਂ, ਅਲਾਟ ਹੋ ਗਈ।
ਔਰ ਮੈਂ ਇੱਕ ਇੱਥੇ ਇਹ ਦੱਸਣਾ ਚਾਹੁੰਦਾ ਕਿ ਪਿਛਲੇ ਜਦੋਂ ਅਸੀਂ ਦੋ ਹਜ਼ਾਰ ਬਾਈ ਚ ਸਰਕਾਰ ਸਾਡੀ ਬਣੀ, ਉਸ ਤੋਂ ਪਹਿਲਾਂ ਮੋਰਿੰਡੇ 'ਚ ਸੀਵਰੇਜ ਦਾ ਤੀਹ ਪਰਸੈਂਟ ਕੰਮ ਹੋਇਆ ਸੀ। ਅੱਜ ਆਹ ਤਿੰਨ ਸਾਲਾਂ ਦੇ ਅੰਦਰ ਅਸੀਂ ਸੌ ਪਰਸੈਂਟ ਜਿਹੜੀਆਂ ਸੀਵਰੇਜ ਦਾ ਕੰਮ ਕਰਤਾ। ਔਰ ਸ਼ਹਿਰ ਦੇ ਜਿਹੜਾ ਬਾਕੀ ਬਚਿਆ, ਜਿਹੜੀਆਂ ਇਹ ਕਹਿੰਦੇ ਸੀ ਵੀ ਇਲੀਗਲ ਹੈ ਕਲੋਨੀਆਂ, ਉਹ ਉਹਨਾਂ ਦਾ ਵੀ ਅਸੀਂ ਇਲੀਗਲ ਕੋਈ ਨਹੀਂ, ਸਾਰੇ ਲੋਕਾਂ ਹਰ ਬੰਦੇ ਨੇ ਆਪਣੀ ਜੇਬ ਚੋਂ ਪੈਸਾ ਖਰਚ ਕੇ ਪਲਾਟ ਲਿੱਤੇ ਹੋਏ ਆ, ਕੋਈ ਕੋਈ ਇਲੀਗਲ ਨਹੀਂ। ਇਹਨਾਂ ਸਾਰਿਆਂ ਨੂੰ ਵੀ ਇਹ ਵੀ ਹੱਕਦਾਰ ਹੈ ਕਿ ਜੋ ਆਮ ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ, ਉਹ ਇਹਨਾਂ ਦਾ ਵੀ। ਸੋ ਅੱਜ ਨਿਪਟਾਰਾ ਹੋ ਗਿਆ। ਸੋ ਮੈਂ ਆਸ ਕਰਦਾ ਸਾਰੇ ਸਾਰੇ ਜਿੰਨੇ ਨਿਵਾਸੀ ਨੇ ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਔਰ ਉਹਨਾਂ ਨੂੰ ਉਹਨਾਂ ਨੂੰ ਜਿਹੜਾ ਵਿਸ਼ਵਾਸ ਦਿਵਾਉਣਾ ਕਿ ਕੋਈ ਵੀ ਕੰਮ ਐਸਾ ਨਹੀਂ ਹੋਏਗਾ ਜੋ ਵਿਤਕ ਵਿਤਕਰਾ ਅਸੀਂ ਖਤਮ ਕਰ ਦਾਂਗੇ ਸਾਰੇ ਕੰਮ।
ਬਾਰਾਂ ਕਰੋੜ ਦੇ ਨਵੇਂ ਬਾਰਾਂ ਕਰੋੜ ਦੇ ਹੋਰ, ਬਾਰਾਂ ਕਰੋੜ ਰੁਪਏ ਦਾ ਆਪਣਾ ਹੋਰ ਮੋਰਿੰਡੇ ਦਾ ਜੀ ਪੂਰੇ ਦਾ ਪ੍ਰੋਜੈਕਟ ਉਹ ਵੀ ਪਾਤਾ ਆਪਾਂ ਨੇ।
ਹਾਂਜੀ ਹਾਂਜੀ ਪ੍ਰਧਾਨ ਜੀ ਦੱਸ ਰਹੇ ਹੈ ਕਿ ਬਾਰਾਂ ਕਰੋੜ ਦੇ ਹੋਰ ਜਿਹੜੇ ਕੰਮ ਹੈ ਉਹਨਾਂ ਦੇ ਵੀ ਟੈਂਡਰ ਜਿਹੜੇ ਲੱਗ ਰਹੇ ਨੇ ਔਰ ਸਾਰਾ ਇੱਕ ਇੱਕ ਵਧੀਆ ਸ਼ਹਿਰ ਜਿਹੜਾ ਉੱਭਰ ਕੇ ਆਏਗਾ ਮੋਰਿੰਡਾ।
ਲੱਗ ਗਏ, ਹਾਂਜੀ ਲੱਗ ਗਏ ਜੀ, ਬਾਰਾਂ ਨੂੰ ਖੋਲ੍ਹਣੇ ਜੀ, ਬਾਰਾਂ ਤਰੀਕ ਨੂੰ ਖੋਲ੍ਹਣੇ।
ਟਾਈਲਾਂ ਦਾ ਵੀ ਕੰਮ ਹੈ ਪੱਚੀ ਲੱਖ ਰੁਪਏ ਦਾ, ਉਹ ਪਾਸ ਹੋਇਆ।
ਟਾਈਲਾਂ ਦਾ ਕੰਮ ਹੈ ਪੱਚੀ ਲੱਖ ਦਾ, ਉਹ ਵੀ ਆਪਾਂ ਨਾਲ ਦੀ ਨਾਲ ਜਦੋਂ ਇੱਕ ਵਾਰੀ ਸੀਵਰੇਜ ਤੇ ਵਾਟਰ ਸਪਲਾਈ ਦਾ ਹੋ ਗਿਆ, ਉਸ ਤੋਂ ਬਾਅਦ ਟਾਈਲਾਂ ਵੀ ਲੱਗ ਜਾਣਗੀਆਂ। ਸੋ ਮੈਂ ਸਾਰਿਆਂ ਦਾ, ਆਏ ਹੋਏ ਸਾਡੇ ਪ੍ਰਧਾਨ ਜੀ, ਐਮ ਸੀ ਸਾਹਿਬਾਨ, ਸਾਡੇ ਸ਼ਹਿਰ ਦੇ ਇੰਚਾਰਜ ਨਵਦੀਪ ਟੋਨੀ ਜੀ, ਮਿਹਰਬਾਨ ਜੀ, ਮੈਡਮ ਮਨਜੀਤ ਖੜੇ ਨੇ, ਸਾਰੇ ਨਿਵਾਸੀ, ਮੇਰੇ ਬਜ਼ੁਰਗ ਮਾਤਾਵਾਂ, ਭੈਣਾਂ, ਨੌਜਵਾਨ ਸਾਥੀਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਵਿੱਚ ਪੱਪੀ ਜੀ ਚਿਤਾਮਲੀ ਤੋਂ ਉਹ ਵੀ ਪਹੁੰਚੇ ਨੇ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।